ਲਾ ਲੈਣ ਦਿਆ ਕਰ ਨੀ, ਥੋੜਾ ਪਰਾਂਦਾ ਪਰੂੰਦਾ ਪਾ ਲੈਣ ਦਿਆ ਕਰ।
ਨੀ ਤੇਰੇ ਤਾਂ ਅਸ਼ਨੇ ਪਸ਼ਨੇ ਨਹੀਂ ਮੁੱਕਦੇ। ਚੱਲ ਬਹਿ ਬਹਿ ਛੇਤੀ, ਚੱਲੀਏ, ਚੱਲੀਏ, ਚੱਲੀਏ। ਕਾਲੀ ਮੇਰੀ ਗੁੱਤ ਤੇ ਪਰਾਂਦਾ ਮੇਰਾ ਲਾਲ ਨੀ, ਆਹਾ ਨੀ ਆਹਾ।
ਨੀ ਹੌਲੀ ਹੌਲੀ।
ਨੀ ਕੀ ਹੋ ਗਿਆ?
ਨੀ ਅੱਜ ਕੱਲ੍ਹ ਚਲਾਨ ਬੜੇ ਹੁੰਦੇ ਈ ਓ।
ਚਲਾਨ?
ਆਹੋ, ਪਹਿਲਾਂ ਹੁੰਦੇ ਸੀ ਪੀ ਚਲਾਨ, ਪੈਸੇ ਦੋ ਤੇ ਛੁਟਕਾਰਾ ਪਾਓ।
ਅੱਛਾ।
ਹੋਰ ਕੀ, ਅੱਜ ਕੱਲ੍ਹ ਹੁੰਦੇ ਨੇ ਈ ਚਲਾਨ।
ਨੀ ਈ ਚਲਾਨ?
ਹੋਰ ਕੀ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ। ਨੀ ਉਹ ਤੇਰੀ ਕਾਲੀ ਜਿਹੀ ਟੋਪੀ ਕਿੱਥੇ ਆ?
ਕਾਲੀ ਟੋਪੀ?
ਆਹੋ, ਉਹੀ ਜਿਹੜੀ ਹਦਵਾਣੇ ਵਰਗੀ ਹੁੰਦੀ।
ਨੀ ਉਹਨੂੰ ਹੈਲਮਟ ਕਹਿੰਦੇ ਨੇ, ਹੈਲਮਟ।
ਨੀ ਕਿੱਥੇ ਆ?
ਨੀ ਉਹ ਤਾਂ ਮੈਂ ਝੋਲੇ 'ਚ ਪਾਇਆ।
ਕੱਢ ਫੇਰ ਉਹਨੂੰ। ਉਹ ਕਿਹੜਾ
ਚੱਲ, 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 ਚੱਲੀਏ, ਚੱਲੀਏ, ਚੱਲੀਏ। ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ ਪਾਣੀ।
ਨੀ ਕੀ ਹੋ ਗਿਆ?
ਹਾਏ ਹਾਏ, ਨੀ ਇਹਨੂੰ ਕੀ ਸਿਆਪਾ ਪੈ ਗਿਆ ਹੁਣ?
ਨੀ ਆਪਾਂ ਤੇ ਵਿਆਹ ਚੱਲੇ ਸੀ ਨੀ।
ਨੀ ਤੂੰ ਆਲੇ ਦੁਆਲੇ ਵੇਖ, ਕੋਈ ਦੁਕਾਨ ਦਕੂਨ, ਕੋਈ ਬੋਰਡ ਬਾਰਡ ਲੱਭ।
ਨੀ ਛੱਡ, ਨੀ ਛੱਡ, ਤੂੰ ਪਹਿਲਾਂ ਇੱਧਰ ਵੇਖ ਨੀ, ਕਿੰਨੀ ਦੁਨੀਆ।
ਨੀ ਤੂੰ ਰੌਣਕਾਂ ਛੱਡ, ਤੂੰ ਬੋਰਡ ਲੱਭ ਕੋਈ।
ਨੀ ਆ ਵੇਖ ਨੀ, ਇੱਥੇ ਕੁਛ ਲਿਖਿਆ ਈ ਓ। GURU।
ਨੀ ਤੈਨੂੰ ਅੰਦਰੋਂ ਪੜ੍ਹਨਾ ਵੀ ਨਹੀਂ ਆਉਂਦਾ, ਮੈਂ ਪੜ੍ਹਦੀ ਆਂ।
ਨੀ ਪੜ੍ਹ ਫਿਰ।
Guru Nanak College of Education for Women, Kapurthala. ਨੀ ਅਸੀਂ ਤੇ ਕਪੂਰਥਲੇ ਆ ਗਈਆਂ।
ਨੀ ਰਾਜੇ ਮਹਾਰਾਜਿਆਂ ਦੇ ਸ਼ਹਿਰ, ਨੀ ਚਤਰੋ, ਰਾਜੇ ਮਹਾਰਾਜਿਆਂ ਦੇ ਸ਼ਹਿਰ।
ਪਰ ਅਤਰੋ, ਇੱਕ ਗੱਲ ਕਹਾਂ, ਜਦੋਂ ਮੈਂ ਪੰਜਾਬ ਦੀਆਂ ਸਿੱਖਿਆ ਸੰਸਥਾਵਾਂ ਦੇ ਬੋਰਡ ਏਦਾਂ ਅੰਗਰੇਜ਼ੀ ਵਿੱਚ ਲਿਖੀ ਦੇਖਦੀ ਹਾਂ ਨਾ, ਮੇਰਾ ਮਨ ਬੜਾ ਹੀ ਦੁਖੀ ਹੁੰਦਾ। ਜਦ ਕਿ ਆਪਣੀ ਰਾਜ ਭਾਸ਼ਾ ਤੇ ਮਾਤ ਭਾਸ਼ਾ ਪੰਜਾਬੀ ਹੈ, ਪੰਜਾਬੀ।
ਚੱਕ ਫੇਰ ਇਹਨੂੰ।
ਹੈਲੋ, ਹਾਂਜੀ, ਕੌਣ ਬੋਲਦਾ? ਆ ਗੰਡੇ ਦਾ ਨੰਬਰ ਆ ਲਿਖਿਓ, 9817। ਅੱਛਾ ਚੰਗਾ, ਬਾਅਦ ਚ ਕਰਦੀ, ਬਿਜ਼ੀ ਆ, ਬਾਹਰ ਆਈ ਸੀ।
ਨੀ ਬੱਲੇ ਨੀ ਤੇਰੇ ਵੱਡੇ ਅੰਗਰੇਜ਼ਣੀ ਦੇ, ਲੋਕਾਂ ਨੂੰ ਕਹਿੰਨੀ ਆ ਪੰਜਾਬੀ ਬੋਲੋ, ਪੰਜਾਬੀ ਲਿਖੋ, ਆਪ 918 ਕਰਦੀ ਆ ਨੀ।
ਨੀ ਭੈਣੇ, ਕੀ ਕਰਾਂ, ਆਪਣਾ ਸਮਾਜ, ਅੱਜ ਕੱਲ੍ਹ ਦਾ ਟਾਈਮ ਹੀ ਏਦਾਂ ਦਾ ਜੋ ਸਾਨੂੰ ਅੰਗਰੇਜ਼ੀ ਦੀ ਵਰਤੋਂ ਕਰਨੀ ਪੈਂਦੀ ਆ।
ਹੋਰ ਕੀ।
ਨੀ ਤੈਨੂੰ ਮੈਂ ਆਪਣੀ ਹੱਡ ਬੀਤੀ ਸੁਣਾਉਣੀ ਆ।
ਸੁਣਾ ਨੀ।
ਨੀ ਜਦ ਮੈਂ ਗਈ ਆਪਣੇ ਮੁੰਡੇ ਬੂਟੇ ਦੀ ਐਡਮਿਸ਼ਨ ਕਰਾਉਣ।
ਅੱਛਾ, ਫੇਰ ਕੀ ਹੋਇਆ?
ਨੀ ਭੈਣੇ, ਮੈਂ ਕੀ ਵੇਖਿਆ ਉੱਥੇ?
ਕੀ ਵੇਖਿਆ?
ਐਡਾ ਵੱਡਾ ਬੋਰਡ।
ਨੀ ਕੀ ਲਿਖਿਆ ਸੀ ਫੇਰ
ਨੀ ਲਿਖਿਆ ਸੀ, ਪੰਜਾਬੀ ਪੜ੍ਹੋ, ਪੰਜਾਬੀ ਬੋਲੋ ਤੇ ਪੰਜਾਬੀ ਲਿਖੋ।
ਫੇਰ?
ਨੀ ਮੇਰਾ ਚਿੱਤ ਤੇ ਬੜਾ ਹੀ ਖੁਸ਼ ਹੋਇਆ।
ਅੱਛਾ।
ਨੀ ਜਦ ਮੈਂ ਗਈ ਅੰਦਰ, ਨੀ ਕਦੀ ਮੈਂ ਇੱਧਰ ਵੇਖਾਂ, ਨੀ ਕਦੀ ਮੈਂ ਉੱਧਰ ਵੇਖਾਂ।
ਅੱਛਾ।
ਨੀ ਮੈਡਮਾਂ ਤੇ ਪਟਰ ਪਟਰ ਅੰਗਰੇਜ਼ੀ ਬੋਲਣ। ਨੀ ਮੈਨੂੰ ਚੜ੍ਹਿਆ ਗੁੱਸਾ, ਮੈਂ ਤੇ ਪਾਗਲ ਹੀ ਹੋ ਗਈ।
ਅੱਛਾ, ਫੇਰ?
ਮੈਂ ਫੜੀ ਬੂਟੇ ਦੀ ਬਾਂਹ, ਮੈਂ ਚੱਲ ਅਸੀਂ ਨੀ ਤੈਨੂੰ ਇਸ ਸਕੂਲ ਚ ਪੜ੍ਹਾਉਣਾ।
ਅੱਛਾ, ਨੀ ਤੈਨੂੰ ਮੈਂ ਵੀ ਦੱਸਦੀ ਆਂ।
ਨੀ ਹਾਂ, ਨੀ ਸੁਣਾ।
ਨੀ ਸਾਡੇ ਆਂਢ ਗੁਆਂਢ ਚ ਤੇ ਕੁਛ ਐਸੀਆਂ ਸਿੱਖਿਆ ਸੰਸਥਾਵਾਂ ਨੇ ਨੀ, ਜੇ ਬੱਚਾ ਪੰਜਾਬੀ ਬੋਲੇ ਨਾ, ਉਹਨਾਂ ਤੇ ਜੁਰਮਾਨਾ ਲੱਗਦਾ ਈ ਨੀ ਅਤਰੋ, ਜੁਰਮਾਨਾ।
ਨੀ ਵੂ, ਜੁਰਮਾਨਾ?
ਹੋਰ, ਇੱਥੇ ਤਾਂ ਮੈਨੂੰ ਸੁਰਜੀਤ ਪਾਤਰ ਦੀਆਂ ਉਹ ਲਾਈਨਾਂ ਤੋਂ ਯਾਦ ਆਉਂਦੀਆਂ ਨੇ।
ਹਾਂ, ਨੀ ਕਿਹੜੀਆਂ?
ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸ਼ਾਂ ਸ਼ਾਂ ਕਰਦੇ ਬਿਰਹਾਂ ਦਾ, ਆਪਣਾ ਹੀ ਤਰਾਨਾ ਹੁੰਦਾ ਏ, ਆਪਣਾ ਹੀ ਤਰਾਨਾ ਹੁੰਦਾ ਏ। ਮੈਂ ਸੁਣਿਆ ਇਸ ਦੇਸ਼ ਤੇ ਇੱਕ ਐਸਾ ਦੇਸ਼ ਵੀ ਹੈ ਜਿੱਥੇ ਬੱਚਿਆਂ ਨੂੰ ਆਪਣੀ ਹੀ ਮਾਂ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ ਈ, ਜੁਰਮਾਨਾ।
ਨੀ ਅਤਰੋ, ਤੈਨੂੰ ਉਹ ਬੋਲੀ ਯਾਦ ਆ ਜਦੋਂ, ਤੈਨੂੰ ਇੱਕ ਉਹ ਟਾਈਮ ਯਾਦ ਆ ਜਦੋਂ ਮਾਵਾਂ ਬੱਚਿਆਂ ਨੂੰ ਪੰਜਾਬੀ ਚ ਲੋਰੀਆਂ ਸੁਣਾਉਂਦੀਆਂ ਹੁੰਦੀਆਂ ਸੀ?
ਨੀ
ਉਹ ਲੋਰੀ ਯਾਦ ਆ ਤੈਨੂੰ?
ਹਾਂ।
ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ, ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਨੀ ਉਹ ਨੀ ਆਪਾਂ ਕਿਹੜੇ ਚੱਕਰਾਂ 'ਚ ਪੈ ਗਏ? ਆਪਾਂ ਤੇ ਬਰਾਤ ਜਾਣਾ ਈ, ਵਿਆਹ ਜਾਣਾ। ਚੱਲ ਚੱਲ ਨੀ ਚੱਲ ਚੱਲ, ਧੱਕਾ ਲਾ ਸਕੂਟਰੀ ਨੂੰ ਛੇਤੀ।
ਪਕੌੜੇ ਮੁੱਕ ਜਾਣਗੇ ਨੀ ਅਤਰੋ। ਬਾਬਾ ਵੇ
ਕਲਾ ਮਰੋੜ ਨੀ ਲਾ ਦੋ। ਉਹ ਬੀਬੀ ਦੀ ਗੱਲ ਸੁਣੀ?
ਉਹ ਪਤਾ ਦੱਸਦੀਆਂ ਪਈਆਂ, ਜਾਓ ਜ਼ਰਾ ਪਤਾ।
ਹਾਂਜੀ ਬੀਬੀ, ਆ ਸੱਜੇ ਮੁੜ ਕੇ ਨਾ ਖੱਬੇ ਹੋ ਜਿਓ ਤੁਸੀਂ।
ਠੀਕ ਆ ਪੁੱਤ, ਰੱਬ ਤੇਰਾ ਭਲਾ ਕਰੇ।
ਚੱਲ ਚੱਲ।
ਟਿੰਗ ਟਿੰਗ।
I'm gonna win this race.
ਕੁੜੇ, ਖੋਲ ਦੋ ਦਰਵਾਜ਼ਾ, ਕਿੱਥੇ ਮਰ ਗਈਆਂ ਹੋ? ਇੰਨਾ ਟਾਈਮ ਹੋ ਗਿਆ।
पता नहीं कौन इतना ਰੌਲਾ ਪਾ रहा है। हाँ जी आंटी, आप कौन?
ਪੁੱਤਰ, ਇਹ ਹਰੀ ਸਿੰਘ ਦਾ ਘਰ ਏ?
हरी? वो कौन?
ਮੈਨੂੰ ਇਹ ਦੱਸ, ਤੂੰ ਕੌਣ ਏ?
मैं शैंटी, हैरी का बेटा।
ਮਾਂ ਸਦਕੇ, ਮੇਰਾ ਹਰੀ ਦਾ ਪੁੱਤਰ ਐਡਾ ਵੱਡਾ ਹੋ ਗਿਆ।
आंटी, थोड़ा परे होके बात करें। आप बताओ, आप कौन हो?
ਮੈਂ ਹਰੀ ਦੀ ਮਾਂ, ਭੂਆ, ਤੇ ਤੇਰੀ ਦਾਦੀ।
ਹਰੀ ਦੀ ਦਾਦੀ ਦੀ ਭੂਆ? What's that?
ਚੱਲ ਪਰੇ ਹੋ, ਮੈਨੂੰ ਅੰਦਰ ਜਾਣ ਦੇ।
अरे, आप तो अंदर ही आई जा रहे हो। इधर बैठो आंटी, इधर।
ਇੱਕ ਤੇ ਇਹਨੇ ਦਿਮਾਗ ਖਾ ਲਿਆ। ਪਾਣੀ ਪੂਣੀ ਵੀ ਪੁੱਛ ਲਈਦਾ ਹੁੰਦਾ। ਤੇਰੇ ਮਾਂ ਪਿਓ ਨੇ ਤੈਨੂੰ ਇੰਨੀ ਅਕਲ ਨਹੀਂ ਦਿੱਤੀ ਕਿ ਕਿਸੇ ਆਏ ਗਏ ਨੂੰ ਪਾਣੀ ਵੀ ਪੁੱਛਣਾ ਹੁੰਦਾ? ਪਾਣੀ ਲੈ ਕੇ ਆ।
इतनी तेज तेज क्या बोली जा रहे हो?
Water, water.
ओ, वाटर, वाटर भी नहीं बोलना आता।
ਇੱਕ ਤੇ ਅੱਜ ਕੱਲ ਦੇ ਨਿਆਣੇ।
ये लो।
ਮੈਨੂੰ ਇਹ ਦੱਸ, ਤੇਰੇ ਮਾਂ ਪਿਓ ਕਿੱਥੇ ਆ?
ਮਾਂ ਪਿਓ, मम्मा पापा, वो बाजार गए हैं, आते हैं तो बताता हूँ।
ਠੀਕ ਹੈ।
ਓ ਬੱਲੇ ਭੂਆ, ਰੌਣਕਾਂ ਲਾਈਆਂ ਅੱਜ।
ਹੋਰ ਪੁੱਤਰ, ਕੀ ਹਾਲ ਚਾਲ ਏ? ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਭੂਆ, ਤੂੰ ਬੈਠ, ਤੁਸੀਂ ਦੋਵੇਂ ਗੱਲਾਂ ਗੁੱਲਾਂ ਮਾਰੋ ਤੇ ਮੈਂ ਚਾਹ ਪਾਣੀ ਦਾ ਕਰਕੇ।
ਚੰਗਾ ਧੀਏ।
ਕੀ ਹਾਲ ਆ ਭੂਆ?
ਬਹੁਤ ਵਧੀਆ। ਸ਼ੈਂਟੀ, ਤੂੰ ਇੱਥੇ ਬੈਠ, ਮੈਨੂੰ ਤੇਰੇ ਨਾਲ ਬਹੁਤ ਸ਼ਿਕਾਇਤਾਂ ਨੇ।
ਠੀਕ ਆ ਭੂਆ, ਠੀਕ ਆ।
ਆ ਕੀ ਆ, ਤੂੰ ਹਰੀ ਤੋਂ ਹੈਰੀ ਕਿੱਦਾਂ ਬਣ ਗਿਆ? ਤੇ ਆ ਜਦੋਂ ਮੈਂ ਆਈ, ਤੇਰੇ ਮੁੰਡੇ ਨੇ ਤਾਂ ਮੇਰਾ ਇੰਨਾ ਦਿਮਾਗ ਖਾ ਲਿਆ, ਜਿਹਨੂੰ ਨਾ ਤਾਂ ਆਪਣੀ ਮਾਂ ਬੋਲੀ ਭਾਸ਼ਾ ਦਾ ਪਤਾ ਹੈ ਤੇ ਨਾ ਹੀ ਰਿਸ਼ਤਿਆਂ ਦਾ ਪਤਾ ਹੈ।
ਓ ਯਾਰ, ਛੱਡ ਭੂਆ ਇਹ ਗੱਲਾਂ। ਆਹੀ ਕੁੜੀ ਦਾ ਵਿਆਹ ਦਾ ਕਾਰਡ ਆ ਵੇਖ, ਅਸੀਂ ਵਿਆਹ ਰੱਖਿਆ ਕੁੜੀ ਦਾ।
ਵੇ ਹਾਂ ਲੋਹੜਾ, ਆ ਰਹਿੰਦੀ ਕਸਰ ਤੂੰ ਹੁਣ ਪੂਰੀ ਕਰ ਦਿੱਤੀ ਹੈ। ਵਿਆਹ ਵਾਲਾ ਕਾਰਡ ਵੀ ਅੰਗਰੇਜ਼ੀ ਵਿੱਚ ਛਪਾ ਦਿੱਤਾ।
ਫਿਰੇ ਉਹ ਨਾਲੇ ਨੱਚਦਾ ਫਿਰੇ।
ਲੈ, ਕੀ ਗੱਲ ਹੋ ਗਈ ਭੂਆ?
ਜਦੋਂ ਮੈਂ ਆਈ ਸੀ, ਤੇਰੇ ਮੁੰਡੇ ਨੂੰ ਪੰਜਾਬੀ ਦਾ ਇੱਕ ਅੱਖਰ ਤੱਕ ਨਹੀਂ ਸੀ ਪਤਾ। ਆ ਹੁਣ ਵੇਖ ਕਿੱਦਾਂ ਪੰਜਾਬੀ ਗਾਣਿਆਂ ਤੇ ਲੱਕ ਮਟਕਾਂਦਾ ਪਿਆ ਏ।
ਲੈ ਭੂਆ, ਅੱਜ ਕੱਲ੍ਹ ਦਾ ਰਿਵਾਜ ਹੀ ਇਹੀ ਹੈ ਭੂਆ।
ਇਹ ਕਿਹੋ ਜਿਹਾ ਰਿਵਾਜ? ਜਦੋਂ ਮੈਂ ਆਈ ਸੀ ਉਦੋਂ ਕਹਿੰਦਾ ਸੀ, "ਆਪ ਕੌਣ, ਆਪ ਕੌਣ?" ਤੇ ਹੁਣ ਪੰਜਾਬੀ ਗਾਣਿਆਂ ਤੇ ਨੱਚਦਾ ਪਿਆ ਏ।
ਭੂਆ, ਠੰਡ ਰੱਖ, ਤੂੰ ਬੈਠ ਇੱਥੇ ਭੂਆ। ਚੱਲ ਚੰਗਾ ਭੂਆ, ਮੈਂ ਚੱਲਦਾ, ਮੈਂ ਹਵੇਲੀ ਜਾਣਾ ਏ।
ਠੀਕ ਆ ਪੁੱਤਰ, ਠੀਕ ਆ। ਕੀ ਹੋ ਗਿਆ ਧੀਏ, ਤੂੰ ਇੰਨੀ ਪਰੇਸ਼ਾਨ ਕਿਉਂ ਆ?
ਕੀ ਦੱਸਾਂ ਭੂਆ, ਸ਼ੈਂਟੀ ਕੱਲ੍ਹ ਦਾ ਬੜਾ ਹੀ ਪਰੇਸ਼ਾਨ ਹੈ।
ਕਿਉਂ, ਪਰੇਸ਼ਾਨ ਕਿਉਂ ਆ?
ਉਹਦਾ ਪੰਜਾਬੀ ਦਾ ਪੇਪਰ ਸੀ, ਉਹਦੇ ਵਿੱਚੋਂ ਫੇਲ ਹੋ ਗਿਆ।
ਆਏ ਹਾ, ਲੈ ਪੰਜਾਬੀ ਚੋਂ ਫੇਲ ਹੋ ਗਿਆ?
ਹੋਰ ਕੀ ਭੂਆ, ਉਹਨੂੰ ਕਿਹੜੀ ਮਾਂ ਬੋਲੀ ਪੰਜਾਬੀ ਪੜ੍ਹਨੀ ਆਉਂਦੀ ਆ।
ਚੱਲ ਕੋਈ ਨਹੀਂ ਧੀਏ, ਹਰ ਮਸਲੇ ਦਾ ਹੱਲ ਹੁੰਦਾ ਹੈ। ਜੇ ਉਹਨੂੰ ਪੰਜਾਬੀ ਨਹੀਂ ਆਉਂਦੀ, ਤੂੰ ਆਪ ਉੱਦਮ ਕਰ, ਤੂੰ ਏਦਾਂ ਕਰ, ਆਪ ਪੰਜਾਬੀ ਬੋਲ ਤੇ ਉਹ ਤੇਰੇ ਮਗਰ ਬੋਲੇਗਾ। ਏਦਾਂ ਹੌਲੀ ਹੌਲੀ ਉਹ ਪੰਜਾਬੀ ਪੜ੍ਹਨੀ ਵੀ ਸਿੱਖ ਜਾਵੇਗਾ।
ਭੂਆ, ਤੂੰ ਸਲਾਹ ਤਾਂ ਬੜੀ ਚੰਗੀ ਦਿੱਤੀ ਆ, ਮੈਂ ਹੁਣੇ ਸ਼ੈਂਟੀ ਨੂੰ ਪੜ੍ਹਾਉਣੀ ਆ।
ਠੀਕ ਆ ਪੁੱਤ।
ਸ਼ੈਂਟੀ, ਆ ਜਾ, ਆਪਾਂ ਪੜ੍ਹੀਏ।
ਊੜਾ ਐੜਾ ਈੜੀ ਸੱਸਾ ਹਾਹਾ ਬੋਲਣਾ, ਕਦੇ ਨਾ ਡੋਲਣਾ। ਊੜਾ ਐੜਾ ਈੜੀ ਸੱਸਾ ਹਾਹਾ ਬੋਲਣਾ।
ਮਾਂ ਸਦਕੇ ਮੈਂ ਵਾਰੇ ਜਾਵਾਂ, ਮੇਰਾ ਸ਼ੈਂਟੀ ਪੁੱਤਰ ਪੰਜਾਬੀ ਪੜ੍ਹਦਾ ਪਿਆ ਏ। ਇਹ ਦੇਖ ਕੇ ਤਾਂ ਮੇਰੇ ਮਨ ਨੂੰ ਬੜਾ ਹੀ ਸਕੂਨ ਮਿਲਿਆ। ਜੀਵੇ ਸਾਡੀ ਮਾਂ ਬੋਲੀ ਪੰਜਾਬੀ।
ਤੇਰੀ ਮਾਂ ਬੋਲੀ ਨੂੰ ਸਰਵਣ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ ਸਰਵਣ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ।